महामंत्री मेरे साथी राकेश राठौर जी, पूर्व सांसद रिंकू जी, पूर्व विधायक शीतल अनुराल जी, ਸਾਡੇ ਐਸਸੀ ਮੋਰਚੇ ਦੇ ਅਧਿਅਕਸ਼ ਸ਼੍ਰੀ ਐਸ ਆਰ ਲੱਦਰ ਜੀ, ਸਾਡੇ ਜਲੰਧਰ ਦੇ ਮਹਾਮੰਤਰੀ ਔਰ ਹੋਰ ਮੇਰੇ ਸਾਥੀ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈਗਾ ਪੰਜਾਬ ਦੇ ਵਿਕਾਸ ਨਾਲ ਜੁੜਿਆ ਹੋਇਆ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਇਹ ਭਗਵੰਤ ਮਾਨ ਸਰਕਾਰ ਪੰਜਾਬ ਨੂੰ ਤਬਾਹ ਕਰਨ ਤੇ ਤੁਲੀ ਹੋਈ ਹੈ, ਪੰਜਾਬ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਇਹਨਾਂ ਲਗਭਗ ਸਵਾ ਦੋ ਸਾਲ ਦੇ ਆਪਣੇ ਕਾਰਜਕਾਲ ਦੇ ਦੌਰਾਨ ਪੰਜਾਬ ਸਰਕਾਰ ਨੇ ਆਪਣੇ ਆਪਣੇ ਸਟੇਟ ਦੇ ਫੰਡਸ ਦੇ ਉੱਤੋਂ ਇੱਕ ਡੱਕਾ ਨਹੀਂ ਤੋੜਿਆ। ਪੰਜਾਬ ਦੇ ਵਿੱਚ ਜਿੰਨਾ ਵੀ ਕੋਈ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ ਹੈ, ਉਹ ਸਾਰੇ ਦੇ ਸਾਰੇ ਕੇਂਦਰ ਸਰਕਾਰ ਦੀ ਯੋਜਨਾਵਾਂ ਦੇ ਚੱਲਦੇ ਪਏ ਨੇ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਉਹ ਜਿਹੜੇ ਕੰਮ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿਕਾਸ ਵਾਸਤੇ ਕੀਤੇ ਜਾ ਰਹੇ ਨੇ, ਉਹਦੇ ਵਿੱਚ ਵੀ ਇਹ ਕੋਈ ਨਾ ਕੋਈ ਪੰਗਾ ਪਾ ਕੇ ਰੱਖਦੇ ਨੇ ਤਾਂ ਕਿ ਉਹ ਵੀ ਕੰਮ ਜਿਹੜੇ ਇੱਥੇ ਪੰਜਾਬ ਦੇ ਵਿੱਚ ਨਾ ਹੋ ਪਾਉਣ। ਇੱਕ ਪਾਸੇ ਕਹਿੰਦੇ ਨੇ ਕਿ ਕੇਂਦਰ ਵਿਤਕਰਾ ਕਰਦਾ, ਕੇਂਦਰ ਪੰਜਾਬ ਨੂੰ ਪੈਸੇ ਨਹੀਂ ਦਿੰਦਾ। ਮੇਰੇ ਸਾਥੀਓ, ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ ਵਿਸ਼ੇਸ਼ ਕਰਕੇ, ਅਦਰਵਾਈਜ਼ ਤੇ ਪਿਛਲੇ ਸਾਡਾ ਦਸ ਸਾਲ ਦਾ ਜਿਹੜਾ ਟੈਨਿਓਰ ਰਿਹਾ, ਪੰਜਾਬ ਦੇ ਵਿੱਚ ਬਵੰਜਾ ਹਜ਼ਾਰ ਕਰੋੜ ਰੁਪਏ ਦੇ ਨੈਸ਼ਨਲ ਹਾਈਵੇਜ਼ ਦੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਨੇ। ਪੰਦਰਾਂ ਸੌ ਕਿਲੋਮੀਟਰ ਦੀਆਂ ਸੜਕਾਂ ਔਰ ਬਿਆਲੀ ਪ੍ਰੋਜੈਕਟਸ ਜਿਹੜੇ ਹੈਗੇ ਨੇ ਨੈਸ਼ਨਲ ਹਾਈਵੇਜ਼ ਦੇ, ਪੰਜਾਬ ਦੇ ਵਿਕਾਸ ਵਾਸਤੇ ਮੋਦੀ ਸਰਕਾਰ ਨੇ ਪੰਜਾਬ ਦੇ ਵਿੱਚ ਇੰਨਾ ਖਰਚਾ ਕਰਨ ਦੀ ਗੱਲ ਕੀਤੀ ਹੈ, ਜਿੱਥੇ ਇਹ ਕਹਿੰਦੇ ਕਿ ਕੇਂਦਰ ਸਰਕਾਰ ਪੰਜੀ ਨਹੀਂ ਦਿੰਦਾ। ਹੁਣ ਉਹ ਜਿਹੜੇ ਬਵੰਜਾ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਸ ਚੱਲ ਰਹੇ ਨੇ, ਉਹਨਾਂ ਵਿੱਚ ਪੰਜਾਬ ਸਰਕਾਰ ਕਿਵੇਂ ਢੁੱਚੜ ਆਂਦੀ ਹੈ, ਇਹ ਤੁਹਾਡੇ ਸਾਰੇ ਸਾਹਮਣੇ ਆਪਣੇ ਰੋਜ਼ ਆਪਾਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਨੈਸ਼ਨਲ ਹਾਈਵੇਜ਼ ਦੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨਾਂ 'ਚ ਅੜਚਨ ਪਾਈ ਜਾ ਰਹੀ ਹੈ। ਔਰ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂਗਾ, ਨੈਸ਼ਨਲ ਹਾਈਵੇ ਦੇ ਪ੍ਰੋਜੈਕਟਸ ਦੇ ਵਿੱਚ ਜਿੰਨਾ ਇਹ ਅੜਚਨਾਂ ਆ ਰਹੀਆਂ ਨੇ, ਇਹ ਸਟੇਟ ਸਪਾਂਸਰਡ ਨੇ। ਭਗਵੰਤ ਮਾਨ ਸਰਕਾਰ ਦੁਆਰਾ ਲੋਕਾਂ ਨੂੰ ਵਰਗਲਾ ਕੇ ਇਹਨਾਂ ਪ੍ਰੋਜੈਕਟਸ ਨੂੰ ਰੋਕਿਆ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਨਾ ਹੋ ਸਕੇ, ਨਰਿੰਦਰ ਮੋਦੀ ਜਾਂ ਕੇਂਦਰ ਸਰਕਾਰ ਦਾ ਇਹਦੇ ਨਾਮ ਨਾ ਵੱਜ ਸਕੇ। ਅਲੱਗ-ਅਲੱਗ ਪ੍ਰੋਜੈਕਟਸ ਦੇ ਉੱਤੇ ਲੈਂਡ ਐਕੁਜੀਸ਼ਨ ਦਾ ਜਿਹੜਾ ਇਸ਼ੂ ਸੀਗਾ, ਔਰ ਅਸੀਂ ਸਾਰੇ ਜਾਣਦੇ ਹਾਂ, ਕੱਲ ਭਗਵੰਤ ਮਾਨ ਜੀ ਨੇ ਇੱਕ ਚਿੱਠੀ ਵੀ ਲਿਖੀ ਉਹਦੇ ਬਾਰੇ ਕਿ ਲੈਂਡ ਐਕੁਜੀਸ਼ਨ ਦਾ ਇੱਕ ਪ੍ਰੋਸੈਸ ਹੈਗਾ, ਇੱਕ ਲਾਅ ਹੈਗਾ, that is this is a right to fair compensation and land uh, transparency in land acquisition, ਦੋ ਹਜ਼ਾਰ ਤੇਰਾਂ ਕਾਂਗਰਸ ਸਰਕਾਰ ਦਾ ਬਣਾਇਆ ਹੋਇਆ। ਇਹਦੇ ਵਿੱਚ ਬੜਾ ਕਲੀਅਰਲੀ ਡਿਫਾਈਨਡ ਹੈ ਸੈਕਸ਼ਨ ਛੱਬੀ ਦੇ ਵਿੱਚ ਕਿ ਕੰਪਨਸੇਸ਼ਨ ਕਿੱਦਾਂ ਤੈਅ ਹੋਣੀ ਹੈ, ਔਰ ਕੰਪਨਸੇਸ਼ਨ ਕੌਣ ਤੈਅ ਕਰੇਗਾ? ਪੰਜਾਬ ਸਰਕਾਰ ਦੇ ਅਫਸਰ ਤੈਅ ਕਰਨਗੇ, ਐਸਡੀਐਮ ਕਰਨਗੇ, ਡੀਆਰਓ ਕਰਨਗੇ, otherwise collector is the main authority, ਉਹ ਅੱਗੇ ਡੈਲੀਗੇਟ ਪਾਵਰ ਕਰ ਦਿੰਦੇ ਨੇ। ਕਿਸ ਤਰੀਕੇ ਨਾਲ ਉਹ ਲੈਂਡ ਦੀ ਕੰਪਨਸੇਸ਼ਨ ਦਿੱਤੀ ਜਾਣੀ ਹੈ, ਇਹ ਵੀ ਉਹਦੇ ਚ ਸਾਰਾ ਲਿਖਿਆ ਹੋਇਆ, ਡਿਫਾਈਨਡ ਹੈ। ਉਹ ਤੋਂ ਕੋਈ ਸੱਜੇ ਖੱਬੇ ਨਹੀਂ ਹੋ ਸਕਦਾ। ਕਲੈਕਟਰ ਰੇਟ ਪੰਜਾਬ ਸਰਕਾਰ ਤੈਅ ਕਰਦੀ ਹੈ। ਫਿਰ ਇਹਦੇ ਚ ਕੇਂਦਰ ਸਰਕਾਰ ਕਿੱਥੋਂ ਆ ਗਈ? ਕੇਂਦਰ ਸਰਕਾਰ ਨੇ ਤੇ ਪੈਸਾ ਦੇਣਾ ਹੈ, ਰੇਟ ਤੁਸੀਂ ਤੈਅ ਕਰਨਾ ਹੈ ਕੰਪਨਸੇਸ਼ਨ ਦਾ, ਤੁਹਾਡੇ ਅਫਸਰ ਨੇ ਤੈਅ ਕਰਨਾ ਹੈ, ਔਰ ਜੋ ਵੀ ਉਹਦੇ ਫੰਡਸ ਹੋਣਗੇ ਉਹ ਕੇਂਦਰ ਸਰਕਾਰ ਨੇ ਦੇਣੇ ਹੈ। ਇਸ ਤਹਿਤ ਕੇਂਦਰ ਸਰਕਾਰ ਨੇ ਹੁਣ ਤੱਕ ਸਤਾਰਾਂ ਹਜ਼ਾਰ ਤਿੰਨ ਸੌ ਪੱਚੀ ਕਰੋੜ ਰੁਪਈਆ ਜਿਹੜਾ ਹੈਗਾ ਆਲਰੇਡੀ ਦਿੱਤਾ ਹੋਇਆ ਹੈ, ਔਰ ਜੋ ਤੇਰਾਂ ਹਜ਼ਾਰ ਛੇ ਸੌ ਛੱਬੀ ਕਰੋੜ ਰੁਪਈਆ ਆਲਰੇਡੀ ਕੰਪਨਸੇਸ਼ਨ ਦਿੱਤੀ ਜਾ ਚੁੱਕੀ ਹੈ ਕਿਸਾਨਾਂ ਨੂੰ, ਤੇਰਾਂ ਹਜ਼ਾਰ ਛੇ ਸੌ ਛੱਬੀ ਜਿਹੜੀ ਡਿਸਬਰਸ ਕਰਤੀ ਜਾ ਚੁੱਕੀ ਹੈ। ਅਵਾਰਡਡ ਅਮਾਉਂਟ ਹੈਗੀ ਹੈ ਸਤਾਰਾਂ ਹਜ਼ਾਰ ਤਿੰਨ ਸੌ ਪੱਚੀ ਕਰੋੜ ਰੁਪਈਆ, ਤੇਰਾਂ ਹਜ਼ਾਰ ਛੇ ਸੌ ਛੱਬੀ ਜਿਹੜੀ ਡਿਸਬਰਸ ਕੀਤੀ ਜਾ ਚੁੱਕੀ ਹੈ, ਔਰ ਛੱਤੀ ਸੌ ਨੜਿਨਵੇਂ ਪੁਆਇੰਟ ਸੈਂਤੀ ਕਰੋੜ ਰੁਪਈਆ ਹਜੇ ਵੀ ਪੰਜਾਬ ਸਰਕਾਰ ਨੇ ਡਿਸਬਰਸ ਕਰਨਾ ਰਹਿੰਦਾ ਹੈ। Who is at fault now? ਕੇਂਦਰ ਸਰਕਾਰ ਨੇ ਪੂਰਾ ਪੈਸਾ ਭੇਜਤਾ ਤੁਹਾਨੂੰ, ਅਵਾਰਡ ਦੇ ਦਿੱਤਾ।
ਸੋ ਇਸ ਤਰੀਕੇ ਦੇ ਨਾਲ ਹਾਲਤ ਇਹ ਹੋ ਗਈ ਕਿ ਸਾਡੇ ਪੰਜਾਬ ਦੇ ਤਿੰਨ ਮੇਨ ਪ੍ਰੋਜੈਕਟ ਜਿਹੜੇ ਹੈ ਨੈਸ਼ਨਲ ਹਾਈਵੇ ਦੇ ਨੇ, ਇਹਨਾਂ ਦੀ ਨਲਾਇਕੀ ਕਰਕੇ, ਭਗਵੰਤ ਮਾਨ ਸਰਕਾਰ ਦੀ ਨਲਾਇਕੀ ਕਰਕੇ ਲੁਧਿਆਣਾ ਰੋਪੜ ਖਰੜ ਜਿਹੜਾ ਕਿ ਅਠਾਰਾਂ ਸੱਤ ਦੋ ਹਜ਼ਾਰ ਬਾਈ ਨੂੰ ਲੈਟਰ ਆਫ ਅਵਾਰਡ ਕੀਤੀ ਗਈ ਸੀ, ਸੰਤਾਲੀ ਕਿਲੋਮੀਟਰ ਦਾ ਚੌਦਾਂ ਸੌ ਅਠਾਸੀ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਟਰਮੀਨੇਟ ਹੋ ਗਿਆ। ਐਸੇ ਤਰੀਕੇ ਨਾਲ ਲੁਧਿਆਣਾ ਦਾ ਸਾਊਥਰਨ ਬਾਈਪਾਸ ਦੋ ਛੇ ਬਾਈ ਨੂੰ ਲੈਟਰ ਆਫ ਅਵਾਰਡ ਹੋਇਆ ਸੀ, ਪੱਚੀ ਕਿਲੋਮੀਟਰ ਦਾ ਨੌ ਸੌ ਛਪੰਜਾ ਕਰੋੜ ਰੁਪਈਆ। ਔਰ ਅੰਮ੍ਰਿਤਸਰ ਟਾਂਡਾ ਇਹ ਵੀ ਦੋ ਹਜ਼ਾਰ ਬਾਈ ਚ ਹੋਇਆ ਸੀ, ਇਕੱਤੀ ਕਿਲੋਮੀਟਰ ਦਾ ਅੱਠ ਸੌ ਅਠਾਰਾਂ ਕਰੋੜ ਰੁਪਈਆ, ਯਾਨੀ ਕਿ ਬੱਤੀ ਸੌ ਤਰੇਹਠ ਕਰੋੜ ਰੁਪਏ ਦੇ ਪ੍ਰੋਜੈਕਟ ਇਸ ਨਲਾਇਕ ਸਰਕਾਰ ਦੀ ਬਦੌਲਤ ਖਤਮ ਹੋ ਗਏ। ਜ਼ਿੰਮੇਵਾਰ ਕੌਣ ਹੈ? ਕੇਂਦਰ ਸਰਕਾਰ ਕਿ ਪੰਜਾਬ ਸਰਕਾਰ? ਇਹੀ ਨਹੀਂਗਾ, ਸੱਤ ਪ੍ਰੋਜੈਕਟ ਯਾਨੀ ਕਿ ਦੋ ਸੌ ਛਪੰਜਾ ਕਿਲੋਮੀਟਰ ਸੜਕਾਂ ਬਣਨੀਆਂ ਨੇ ਬਿਆਸੀ ਸੌ ਪੰਤਾਲੀ ਕਰੋੜ ਦੇ, ਜਿਹੜੇ ਅਪਰੂਵ ਹੋਏ ਹੋਏ ਸੀ ਉਹ ਪੂਰੀ ਤਰ੍ਹਾਂ ਇਸ ਵੇਲੇ ਰੁਕੇ ਹੋਏ ਨੇ। ਔਰ ਉਹਨਾਂ ਚੋਂ ਜਿਵੇਂ ਮੈਂ ਦੱਸਿਆ ਕਿ ਤਿੰਨ ਪ੍ਰੋਜੈਕਟ ਤੇ ਸਾਡੇ ਟਰਮੀਨੇਟ ਹੀ ਹੋ ਗਏ ਨੇ। ਔਰ ਇਹਦੇ ਇਲਾਵਾ ਗਿਆਰਾਂ ਸੌ ਪੰਜਾਹ ਕਿਲੋਮੀਟਰ ਲਗਭਗ ਇਕੱਤੀ ਹੋਰ ਪ੍ਰੋਜੈਕਟ ਹੈਗੇ ਨੇ ਨੈਸ਼ਨਲ ਹਾਈਵੇ ਦੇ ਗਿਆਰਾਂ ਸੌ ਪੰਜਾਹ ਕਿਲੋਮੀਟਰ ਦੇ, ਜਿਹਦੀ ਕਾਸਟ ਲਗਭਗ ਬਿਆਲੀ ਹਜ਼ਾਰ ਇੱਕ ਸੌ ਪਝੱਤਰ ਕਰੋੜ ਬਣਦੀ ਹੈ। ਉਹ ਵੀ ਆਪਣੇ ਅਪਾਇੰਟਡ ਡੇਟ ਤੋਂ ਪਿੱਛੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਹਜੇ ਤੱਕ ਉਹਦਾ ਹੰਡਰਡ ਪਰਸੈਂਟ ਪੋਜੀਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤਾ। ਸਾਨੂੰ ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈ, ਕੇਂਦਰ ਸਰਕਾਰ ਪ੍ਰਪੋਜ਼ਲ ਭੇਜਦੀ ਹੈ, ਏਰੀਆ ਮਾਰਕੀਟ ਕੀਤਾ ਜਾਂਦਾ ਹੈ, ਡੀਮਾਰਕੇਟ ਕੀਤਾ ਜਾਂਦਾ ਹੈ, ਉਹਦੀ ਐਕੁਜੀਸ਼ਨ ਦੀ ਪਬਲਿਕ ਨੋਟਿਸ ਹੁੰਦਾ ਹੈ। ਪੰਜਾਬ ਸਰਕਾਰ ਦੇ ਨਾਲ ਰਲ ਕੇ ਜਿਹੜੀ ਸਟੇਟ ਗਵਰਨਮੈਂਟ ਹੋਵੇ ਉਹ ਡੀਮਾਰਕੇਸ਼ਨ ਦੇ ਹਿਸਾਬ ਨਾਲ ਉਹਦੀ ਐਕੁਜੀਸ਼ਨ ਦਾ ਪ੍ਰੋਸੈਸ ਹੁੰਦਾ ਹੈ। ਐਕੁਜੀਸ਼ਨ ਦੀ ਕੰਪਨਸੇਸ਼ਨ ਕੀ ਹੋਣੀ ਹੈ ਉਹ ਐਕਟ 'ਚ ਡਿਫਾਈਨਡ ਹੈ, ਉਹਦੇ ਮੁਤਾਬਕ ਪੰਜਾਬ ਸਰਕਾਰ ਦੇ ਕਲੈਕਟਰ, ਐਸਡੀਐਮ ਔਰ ਡੀਆਰਓ ਜੋ ਵੀ ਆਥੋਰਾਈਜ਼ਡ ਉਸ ਵੇਲੇ ਕੀਤਾ ਜਾਂਦਾ ਸਰਕਾਰ ਵੱਲੋਂ, ਉਹ ਬੰਦਾ ਉਸ ਨੂੰ ਕਰਦਾ ਹੈਗਾ। ਸੋ ਮੈਂ ਇਹਦਾ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਸਾਡਾ ਲਗਭਗ ਬਵੰਜਾ ਹਜ਼ਾਰ ਕਰੋੜ ਰੁਪਏ ਦੇ ਨੈਸ਼ਨਲ ਹਾਈਵੇ ਪ੍ਰੋਜੈਕਟਸ ਜਿਹੜੇ ਹੈਗੇ ਨੇ ਉਹ ਬੰਦ ਨੇ, ਜਿਹੜੇ ਕਿ ਸੱਤ ਪ੍ਰੋਜੈਕਟਸ ਜਿਹੜੇ ਮੈਂ ਤੁਹਾਡੇ ਨਾਲ ਚਰਚਾ ਕਰਨੀ ਚਾਹਨਾ। ਦਿੱਲੀ ਕਟਰਾ ਐਕਸਪ੍ਰੈਸ ਐਕਸਪ੍ਰੈਸ ਵੇ ਦਾ ਤਰਨਤਾਰਨ ਔਰ ਅੰਮ੍ਰਿਤਸਰ ਦਾ ਪਾਰਟ ਜਿਹੜਾ ਹੈਗਾ ਵਾ ਇਹ ਲਗਭਗ ਸੱਤ ਸੌ ਤਿਰਾਸੀ ਕਰੋੜ ਰੁਪਏ ਦਾ। ਲੁਧਿਆਣਾ ਰੋਪੜ ਦਾ ਮੈਂ ਤੁਹਾਨੂੰ ਦੱਸਿਆ ਤਿੰਨ ਸੌ ਬਵੰਜਾ ਕਰੋੜ ਦਾ, ਲੁਧਿਆਣਾ ਬਠਿੰਡਾ ਤਿੰਨ ਸੌ ਬਹੱਤਰ ਕਰੋੜ ਰੁਪਏ ਦਾ, ਲੁਧਿਆਣਾ ਸਾਊਥਰਨ ਬਾਈਪਾਸ ਤਿੰਨ ਸੌ ਪੱਚੀ ਕਰੋੜ, ਅੰਮ੍ਰਿਤਸਰ ਟਾਂਡਾ ਦੋ ਸੌ ਸਤਾਰਾਂ ਕਰੋੜ, ਹੁਸ਼ਿਆਰਪੁਰ ਫਗਵਾੜਾ ਤਿੰਨ ਸੌ ਤਰਤਾਲੀ ਕਰੋੜ ਤੇ ਹੁਸ਼ਿਆਰਪੁਰ ਊਨਾ ਇੱਕ ਸੌ ਇਕਹੱਤਰ ਕਰੋੜ, ਯਾਨੀ ਕਿ ਪੱਚੀ ਸੌ ਸਤਾਹਠ ਕਰੋੜ ਰੁਪਏ ਦੇ ਪ੍ਰੋਜੈਕਟਸ ਜਿਹੜੇ ਹੈਗੇ ਨੇ ਇਸ ਮਾਮਲੇ 'ਚ ਫਸੇ ਹੋਏ ਨੇ। ਇਹਨਾਂ ਤੋਂ ਗਿਆਰਾਂ ਸੌ ਅੜਤਾਲੀ ਕਰੋੜ ਰੁਪਏ ਆਲਰੇਡੀ ਕਿਸਾਨਾਂ ਨੂੰ ਦਿੱਤਾ ਜਾ ਚੁੱਕਾ, ਜਿਹੜੀ ਵੀ ਕੰਪਨਸੇਸ਼ਨ ਦੇਣੀ ਸੀ। ਇਹਦੇ ਇਲਾਵਾ ਜਿਹੜੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਇਕਵੰਜਾ ਜਿਹੜੇ ਇਕੱਤੀ ਪ੍ਰੋਜੈਕਟਸ ਹੋਰ ਨੇ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਦਾ ਵੀ ਵੇਰਵਾ ਦੇ ਦਿੰਦਾ। ਉਹਦੀ ਟੋਟਲ ਮੈਂ ਦੱਸ ਦਿੰਦਾ, ਜਿਹੜੀ ਕਾਸਟ ਹੈਗੀ ਹੈ ਬਿਆਲੀ ਹਜ਼ਾਰ ਇੱਕ ਸੌ ਚੁਹੱਤਰ ਕਰੋੜ ਰੁਪਈਆ, ਗਿਆਰਾਂ ਸੌ ਪੰਜਾਹ ਕਿਲੋਮੀਟਰ ਦੀ ਲੈਂਥ ਹੈ ਔਰ ਇਹ ਸਾਰਾ ਕੰਮ ਜਿਹੜਾ ਹੈਗਾ ਹਜੇ ਵਿਚਕਾਰ ਇਨ ਲਿੰਬੋ ਹੈ। ਅੱਜ ਹਾਲਤ ਕੀ ਹੋ ਗਈ ਹੈ? ਕੱਲ ਭਗਵੰਤ ਮਾਨ ਸਰਕਾਰ ਕਹਿੰਦੀ ਜੀ ਕਿ ਜਿਹੜੇ ਦੋ ਇੰਸਟੈਂਸ ਹੋਏ ਨੇ, ਜਿੱਥੇ ਕਿ ਜਲੰਧਰ ਦੇ ਵਿੱਚ ਇੰਜੀਨੀਅਰ, ਜਿਹੜਾ ਕੰਟਰੈਕਟਰ ਦਾ ਇੰਜੀਨੀਅਰ ਸੀਗਾ, ਉਸ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਔਰ ਇੱਕ ਲੁਧਿਆਣੇ ਦਾ ਜਿਹੜਾ ਪ੍ਰੋਜੈਕਟ ਕੰਟਰੈਕਟਰ ਦਾ ਪ੍ਰੋਜੈਕਟ ਆਫਿਸ ਸੀਗਾ, ਉਸ ਨੂੰ ਜਲਾਉਣ ਦੀ ਧਮਕੀ ਦਿੱਤੀ, ਉਹਨੂੰ ਮਾਰਨ ਕੁੱਟਣ ਦੀ ਧਮਕੀ ਦਿੱਤੀ ਗਈ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਸੂਬੇ ਦਾ ਮੁੱਖ ਮੰਤਰੀ ਇਹ ਕਵੇ ਕਿ ਦੋ ਧਿਰਾਂ ਦੀ ਲੜਾਈ ਹੈ। ਕਿਆ ਅੱਜ ਪੰਜਾਬ ਸਰਕਾਰ ਇੰਨੀ ਨਿਕੰਮੀ ਔਰ ਨਿਠੱਲੀ ਹੋ ਗਈ? ਕਿਆ ਪੰਜਾਬ ਸਰਕਾਰ, ਪੰਜਾਬ ਪੁਲਿਸ ਇੰਨੀ ਕੁ ਅਸਹਾਇ ਹੋ ਗਈ ਹੈ ਕਿ ਜਿਸ ਦਾ ਵੀ ਜੀ ਚਾਵੇ, ਜਿਹਨੂੰ ਮਰਜ਼ੀ ਆ ਕੇ ਥੱਪੜ ਮਾਰੇ ਔਰ ਜਿਹਦਾ ਮਰਜ਼ੀ ਦਫ਼ਤਰ ਨੂੰ ਅੱਗ ਲਾਉਣ ਦੀ ਗੱਲ ਕਰੇ? ਕਿਆ ਇਹ ਕਾਨੂੰਨ ਵਿਵਸਥਾ ਪੰਜਾਬ ਦੀ? ਭਾਰਤੀ ਜਨਤਾ ਪਾਰਟੀ ਪੁੱਛਦੀ ਹੈ, ਜੇ ਕਿਸੇ ਵੀ ਤਰ੍ਹਾਂ ਦਾ ਦੋ ਧਿਰਾਂ ਦਾ ਕੋਈ ਕਿਸੇ ਇਸ਼ੂ ਨੂੰ ਲੈ ਕੇ ਕੋਈ ਡਿਸਪਿਊਟ ਵੀ ਹੈਗਾ, ਉਹਦਾ ਫੋਰਮ ਹੈ, ਤੁਸੀਂ ਕੰਸਰਨਡ ਅਥਾਰਟੀ ਨੂੰ ਉਹਦੀ ਸ਼ਿਕਾਇਤ ਕਰੋ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋ। ਅੱਜ ਤੇ ਲੋਕ ਪੰਜਾਬ ਦੇ ਹਾਲਤ ਇਹ ਹੋ ਗਈ ਹੈ ਕਿ ਕਾਨੂੰਨ ਨੂੰ ਤੇ ਲੋਕ ਆਪਣੇ ਹੱਥ ਦਾ ਖਿਡੌਣਾ ਸਮਝਣ ਲੱਗ ਪਏ ਨੇ, ਪੁਲਿਸ ਦਾ ਡਰ ਖੌਫ ਖਤਮ ਹੋ ਗਿਆ। ਪਰ ਸਾਡੇ ਸੂਬੇ ਦੇ ਮੁੱਖ ਮੰਤਰੀ ਕੀ ਕਹਿੰਦੇ ਨੇ? ਸ਼ਰਮ ਆਣੀ ਚਾਹੀਦੀ ਹੈ। ਸਾਨੂੰ ਦੁੱਖ ਹੈ ਕਿ ਸਾਡੇ ਸੂਬੇ ਦਾ ਇਹੋ ਜਿਹਾ ਮੁੱਖ ਮੰਤਰੀ ਹੈ, ਇਹੋ ਜਿਹੀ ਨਿਕੰਮੀ ਔਰ ਨਿਠੱਲੀ ਸਰਕਾਰ ਬਾਨਵੇਂ ਵਿਧਾਇਕਾਂ ਦੀ ਸਾਡੀ ਪੰਜਾਬ ਨੇ ਬਣਾਈ ਸੀ। ਅਸੀਂ ਤਾਂ ਚੰਗੀ ਸਮਝ ਕੇ ਬਣਾਈ ਸੀ, ਲੇਕਿਨ ਐਸੀ ਨਿਕੰਮੀ ਸਰਕਾਰ ਨਿਕਲੇਗੀ ਕਿਸੇ ਨੂੰ ਉਮੀਦ ਨਹੀਂ ਸੀ। ਸੋ ਦੋਸਤੋ, ਤੁਹਾਡੇ ਮਾਧਿਅਮ ਦੇ ਨਾਲ ਭਾਰਤੀ ਜਨਤਾ ਪਾਰਟੀ ਬੜਾ ਕਲੀਅਰ ਕਰ ਦੇਣਾ ਚਾਹੁੰਦੀ ਹੈ, ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ ਸੂਬੇ ਦੇ ਵਿਕਾਸ ਵਾਸਤੇ ਕਮਿਟਡ ਹੈ। ਅਸੀਂ ਪੰਜਾਬ ਦਾ ਵਿਕਾਸ ਚਾਹੁੰਦੇ ਹਾਂ। ਅਸੀਂ ਇੱਥੇ ਇਨਫਰਾਸਟ੍ਰਕਚਰ ਡਿਵੈਲਪ ਹੋਏਗਾ, ਇੰਡਸਟਰੀ ਆਏਗੀ, ਜਿਹੜੇ ਆਲਰੇਡੀ ਚਾਹੇ ਸਾਡੇ ਕਿਸਾਨਾਂ ਦੀ ਫਸਲ ਹੈ, ਚਾਹੇ ਸਾਡੇ ਇੰਡਸਟਰੀ ਦੇ ਪ੍ਰੋਡਕਟਸ ਨੇ, ਜੇ ਇਨਫਰਾਸਟ੍ਰਕਚਰ ਅੱਛਾ ਹੋਏਗਾ, ਉਹ ਉਹਨਾਂ ਦੀ ਪ੍ਰੋਡਕਸ਼ਨ ਜਿਹੜੀ ਹੈਗੀ ਹੈ, ਜੋ ਵੀ ਉਹ ਪ੍ਰੋਡਕਟ ਚਾਹੇ ਇੰਡਸਟਰੀ ਵਾਲੇ ਕਰਨ ਚਾਹੇ ਕਿਸਾਨ ਕਰਨ, ਉਹ ਐਕਸਪੋਰਟ ਵਾਸਤੇ ਅਦਰ ਡੈਸਟੀਨੇਸ਼ਨਸ ਜਿਹੜੇ ਹਿੰਦੁਸਤਾਨ ਦੇ ਹੈਗੇ ਨੇ ਉਹਨਾਂ ਦੇ ਉੱਤੇ ਜਲਦੀ ਪਹੁੰਚ ਪਾਉਣਗੇ ਜੇ ਇਨਫਰਾਸਟ੍ਰਕਚਰ ਅੱਛਾ ਹੋਏਗਾ, ਰੋਡ ਨੈਟਵਰਕ ਅੱਛਾ ਹੋਏਗਾ। ਦਿੱਲੀ ਕਟਰਾ ਹਾਈਵੇ ਇੱਕ ਅਲਟਰਨੇਟਿਵ ਹੈ ਆਲਰੇਡੀ ਐਗਜ਼ਿਸਟਿੰਗ ਹਾਈਵੇ ਦਾ, ਔਰ ਇਹਦੇ ਨਾਲ ਕਿੰਨੀਆਂ ਹੀ ਬ੍ਰਾਂਚਿਸ ਨਾਲ ਬਣਾ ਰਹੇ ਨੇ, ਜਿਹਦੇ ਨਾਲ ਕਿ ਤੁਸੀਂ ਇੱਥੋਂ ਦੀ ਦਿੱਲੀ ਜਾਣ ਦਾ ਰਸਤਾ ਤੁਹਾਡਾ ਹੋ ਜਾਏਗਾ। ਇੱਕ ਅਲਟਰਨੇਟਿਵ ਸਾਡਾ ਦਿੱਲੀ ਅੰਮ੍ਰਿਤਸਰ ਦਿੱਲੀ ਦਾ ਜਿਹੜਾ ਰੂਟ ਹੈ, ਜਾਂ ਕਹਿ ਲਈਏ ਕਿ ਪੰਜਾਬ ਦਾ ਰੂਟ ਮੇਨ ਰੂਟ ਹੈ ਦਿੱਲੀ ਨਾਲ, ਉਹਦਾ ਇੱਕ ਅਲਟਰਨੇਟਿਵ ਰੂਟ ਹੈ ਜਿਹੜਾ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਬਹੁਤ ਇੰਪੋਰਟੈਂਟ ਹੈਗਾ, ਨੈਸ਼ਨਲ ਡਿਫੈਂਸ ਦੇ ਹਿਸਾਬ ਨਾਲ ਵੀ ਬਹੁਤ ਇੰਪੋਰਟੈਂਟ ਹੈਗਾ। ਉਸ ਦਾ ਕੰਪਲੀਟ ਹੋਣਾ ਜਲਦ ਤੋਂ ਜਲਦ ਬਹੁਤ ਜ਼ਰੂਰੀ ਹੈ ਨੈਸ਼ਨਲ ਇੰਟਰਸਟ ਦੇ ਵਿੱਚ। ਇਹ ਉੱਥੇ ਵੀ ਅੜਚਨਾਂ ਪਾਉਂਦੇ ਨੇ। ਸੋ ਮੈਂ ਕਹਿ ਸਕਦਾ ਕਿ ਪੰਜਾਬ ਇਸ ਵੇਲੇ ਇੱਕ ਇਨਕੰਪੀਟੈਂਟ ਗਵਰਨਮੈਂਟ ਦੇ ਹੱਥ 'ਚ ਹੈ, ਇੱਕ ਇਨਇਫੈਕਟਿਵ ਗਵਰਨਮੈਂਟ ਦੇ ਹੱਥ 'ਚ ਹੈ। ਗਵਰਨਮੈਂਟ ਮਸ਼ੀਨਰੀ ਟੋਟਲੀ ਫੇਲ ਹੋ ਚੁੱਕੀ ਹੈ ਔਰ ਲਾਅ ਐਂਡ ਆਰਡਰ ਪੰਜਾਬ ਦੇ ਟੋਟਲੀ ਕੋਲੈਪਸ ਕਰ ਚੁੱਕਾ ਹੈ। ਇਹ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਐਂਟੀ ਪੰਜਾਬ, ਐਂਟੀ ਪੰਜਾਬੀ ਔਰ ਐਂਟੀ ਡਿਵੈਲਪਮੈਂਟ ਹੈ। ਇਹਨੂੰ ਸਿਰਫ ਇੱਕੋ ਇੱਕ ਦਿਖਦਾ ਹੈ ਕਿ ਮੈਂ ਆਪਣੀ ਐਡ ਕਿਵੇਂ ਚਲਾਣੀ ਹੈ, ਚਾਹੇ ਪੰਜਾਬ ਤਬਾਹ ਹੋ ਜਾਏ। ਹਰ ਦਸ ਮਿੰਟ ਪੰਦਰਾਂ ਮਿੰਟ ਬਾਅਦ ਭਗਵੰਤ ਮਾਨ ਜੀ ਦਾ ਚਿਹਰਾ ਸਾਰੇ ਨੈਸ਼ਨਲ ਚੈਨਲਸ ਦੇ ਉੱਤੇ, ਸਾਰੇ ਅਖਬਾਰਾਂ 'ਚ ਦਿਖਣਾ ਚਾਹੀਦਾ ਹੈ। ਅਸੀਂ ਪਝੱਤਰ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਦਾ ਕਰਜ਼ਾ ਇਹ ਪੰਜਾਬ ਦੀ ਸਰਕਾਰ ਆਪਣੀ ਐਡਵਰਟਾਈਜ਼ਮੈਂਟ ਕਰਨ ਵਾਸਤੇ, ਆਪਣਾ ਖੂਬਸੂਰਤ ਚਿਹਰਾ ਬਾਰ-ਬਾਰ ਦਿਖਾਉਣ ਵਾਸਤੇ, ਪੰਜਾਬ ਅੱਜ ਪਝੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਢਾਈ ਸਾਲਾਂ 'ਚ ਇਹਨਾਂ ਨੇ ਲੈ ਲਿਆ ਤੇ ਤਿੰਨ ਲੱਖ ਪਝੱਤਰ ਹਜ਼ਾਰ ਚੁਹੱਤਰ ਹਜ਼ਾਰ ਕਰੋੜ ਰੁਪਏ ਦੇ ਕਰੀਬ ਪੰਜਾਬ ਉੱਤੇ ਕਰਜ਼ਾ ਹੋ ਗਿਆ। ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ, ਇਹ ਪੰਜਾਬੀਆਂ ਨੂੰ ਸੋਚਣ ਦੀ ਲੋੜ ਹੈ ਕਿ ਉਹ ਵਿਕਾਸ ਚਾਹੁੰਦੇ ਨੇ ਕਿ ਵਿਨਾਸ਼ ਚਾਹੁੰਦੇ ਨੇ, ਕਿ ਉਹ ਤਰੱਕੀ ਚਾਹੁੰਦੇ ਨੇ ਕਿ ਬਦਹਾਲੀ ਚਾਹੁੰਦੇ ਨੇ, ਕਿ ਉਹ ਸੁਰੱਖਿਆ ਚਾਹੁੰਦੇ ਨੇ ਕਿ ਇਸ ਤਰ੍ਹਾਂ ਦੀ ਅਰਾਜਕਤਾ ਚਾਹੁੰਦੇ ਨੇ। ਇਸ ਦਾ ਨਿਰਣੈ ਪੰਜਾਬੀਆਂ ਨੂੰ ਕਰਨਾ ਪਏਗਾ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਦਾ। ਜੇ ਕਿਸੇ ਦਾ ਕੋਈ ਪ੍ਰਸ਼ਨ ਹੋਏ ਤਾਂ ਪੁੱਛ ਸਕਦਾ।